Akal, good morning, welcome to my new vlog. ਤੇ ਨਵਦੀਪ ਅੱਜ ਗੁੱਸੇ ਹੋ ਰਹੀ ਹੈ। ਨਬੇ ਪੁੱਤੀ, ਇੱਧਰ ਵੇਖ ਤਾਂ ਸਹੀ, ਇੱਧਰ, ਇੱਧਰ, ਇੱਧਰ। ਅੱਜ ਨਵਦੀਪ ਗੁੱਸੇ ਹੋ ਰਹੀ ਹੈ, ਕਦੇ ਹਰਮਨ ਹੁੰਦਾ ਹੈ। ਅੱਜ ਹਰਮਨ ਠੀਕ ਹੈ, ਅੱਜ ਨਵਦੀਪ ਹੋ ਰਹੀ ਹੈ। ਹੱਸ ਕੇ ਤਾਂ ਵਿਖਾ ਦੇ ਇੱਕ ਵਾਰ। ਸਮਾਈਲ, ਸਮਾਈਲ ਕਿੰਨੀ ਪਿਆਰੀ ਹੈ ਤੇਰੀ। ਹੱਸੀ, ਹੱਸੀ ਇੱਕ ਵਾਰ, ਹੱਸ ਕੇ ਦਿਖਾ ਦੇ। ਨਾ ਬਈ, ਅੱਜ ਗੁੱਸੇ ਹੋ ਰਹੀ ਹੈ ਪੂਰੀ। ਇਹ ਆਪਦੀ ਮੰਮੀ ਨੂੰ ਝਿੜਕਾਂ ਖਾ ਕੇ ਆਈ ਹੈ ਸਵੇਰੇ ਸਵੇਰੇ। ਜੀ, ਮੈਂ ਬੱਚਿਆਂ ਨੂੰ ਛੱਡ ਆਇਆ ਸਕੂਲ ਤੇ ਹੁਣ ਆਪਦੇ ਕੰਮ ਦੀ ਤਿਆਰੀ ਕਰਦੇ ਆ ਜੀ, ਜਾਣਾ ਸਮਾਨ ਲੈਣ। ਇੱਧਰ ਵੀ ਹੋ ਗਏ ਨੇ ਕਰੇਟਾਂ ਕਰੂਟਾਂ ਖਾਲੀ। ਇਹ ਵੀ ਸਰੀਰ ਇਹ ਦਿੱਕਤ ਚ ਆਈ ਪਈ ਹੈ, ਦਿੱਕਤ, ਬਿਮਾਰ ਹੋ ਰਹੀ ਹੈ। ਤੇ ਹਾਂ, ਸਹੀ ਹੈ, ਇਹਨੂੰ ਕੀ ਹੋਇਆ? ਬੰਦ ਗੋਭੀ ਇਹ ਕਦੇ ਖਰਾਬ ਨਹੀਂ ਹੁੰਦੀ ਹੁੰਦੀ, ਠੀਕ ਹੈ। ਇਹਦੇ ਉੱਤੋਂ ਇੱਕ ਫੁੱਲ ਲਾਹੋ, ਜੇ ਉਤਲਾ ਖਰਾਬ ਹੋਇਆ ਲਾਹੋ, ਥੱਲੋਂ ਨਵੀਂ ਨਿਕਲ ਆਉਂਦੀ ਹੈ। ਜੇ ਉਹ ਖਰਾਬ ਹੋਇਆ ਲਾਹੋ, ਉੱਤੋਂ ਥੱਲੋਂ ਹੋਰ ਨਵੀਂ ਨਿਕਲ ਆਉਂਦੀ ਹੈ।
ਅੱਛਾ।
ਆਹੋ, ਮੈਂ ਤੈਨੂੰ ਛੱਡ ਕੇ ਤੇਰਾ ਵੀ ਫੁੱਲ ਲਾਹ ਹੁੰਦਾ, ਉੱਤੋਂ ਨਵੀਂ ਨਿਕਲਦੀ ਹੁੰਦੀ, ਪਰ ਤੂੰ ਕਿਉਂ ਜੀ ਰਹਿਣਾ, ਨਿਕਲਦੀ ਨਹੀਂ। ਆ ਗਿਆ ਜੀ ਸਮਾਨ ਲੈਣ, ਸਮਾਨ ਲੈ ਕੇ ਫਿਰ ਚੱਲਦੇ ਆਂ ਜੀ ਘਰੇ। ਹਾਂਜੀ, ਮੈਂ ਸਵੇਰੇ ਦੁਕਾਨ ਦਾ ਸਮਾਨ ਤਾਂ ਲੈ ਆਇਆ ਸੀ ਸਾਰਾ ਤੇ ਅਸੀਂ ਆਲੂ ਵੀ ਰੱਖਤੇ ਸੀ। ਮਨਪ੍ਰੀਤ ਦੀ ਤਬੀਅਤ ਜ਼ਿਆਦਾ ਡਾਊਨ ਹੋ ਗਈ ਜੀ। ਡਿਪਰੈਸ਼ਨ ਦੀ ਦਵਾਈ ਚੱਲਦੀ ਹੈ, ਦਿਮਾਗੀ ਪਰੇਸ਼ਾਨੀ ਦੀ, ਤੇ ਉਹ ਗੋਲੀਆਂ ਲਈਆਂ ਰਾਤ, ਉਸ ਤੋਂ ਬਾਅਦ ਹੁਣ ਸਵੇਰੇ ਉੱਠੀ, ਚੱਕਰ, ਬੁਰੀ ਹਾਲਤ ਜਮਾਂ। ਅੱਜ ਦਾ ਸਮਾਨ ਵੀ ਐਵੇਂ ਗਿਆ ਤੇ ਹੁਣ ਚੱਲੇ ਆਂ ਦਵਾਈ ਲੈਣ। ਆਹ ਹਾਲਾਤ ਹੋ ਰਹੇ ਨੇ, ਸੁੱਤੀ ਪਈ ਅੱਧੀ ਤੋਂ ਜ਼ਿਆਦਾ। ਬਹੁਤ ਔਖਾ ਹੋ ਰਿਹਾ ਸਿਸਟਮ ਜੀ। ਕੀ ਕਰੀਏ, ਇਹ ਤੋਂ ਬਗੈਰ ਮੇਰਾ ਕੰਮ ਵੀ ਨਹੀਂ ਚੱਲਦਾ ਫਿਰ। ਇਹਦੀ ਤਬੀਅਤ ਡਾਊਨ ਹੈ, ਇਹਦੀ ਤਬੀਅਤ ਡਾਊਨ ਹੋ ਜਾਂਦੀ ਹੈ ਤਾਂ ਕੰਮ ਮੇਰਾ ਵੀ ਰੁਕ ਜਾਂਦਾ ਜੀ। ਇਹਦੇ ਨਾਲ ਮੇਰਾ ਕੰਮ ਹੈ, ਔਖਾ ਹੋ ਜਾਂਦਾ ਜੀ ਬਹੁਤ। ਚਲੋ ਲੈ ਕੇ ਆਨੇ ਆ ਦਵਾਈ ਹੁਣ ਚੱਲ ਕੇ।
ਜੀ, ਮੰਮੀ ਜੀ ਰੋਜ਼ ਦੁੱਧ ਗਰਮ ਕਰਦੇ ਸੀ ਤੇ ਸਵੇਰੇ ਉੱਪਰ ਉੱਪਰ ਮਲਾਈ ਜੰਮ ਜਾਂਦੀ ਸੀ। ਹੁਣ ਉਹਦਾ ਕੀ ਬਣਾਉਂਦੇ ਹੋ? ਘਿਓ। ਤੁਸੀਂ ਪਹਿਲੇ ਵੀ ਬਣਾਇਆ ਕਦੇ? ਆਹ ਦੇਖੋ ਇੱਧਰ ਮਲਾਈ, ਮਲਾਈ ਹੀ ਮਲਾਈ, ਜਿਹੜੀ ਡੈਡੀ ਨੂੰ ਪਸੰਦ ਹੈ, ਡੈਡੀ ਨੇ ਰਾਤੀ ਖਾਧੀ ਚੀਨੀ ਪਾ ਕੇ।
ਹੁਣ ਆਪਾਂ ਘਿਓ ਬਣਾਣੇ ਹੈ।
ਘਿਓ ਬਣਾਣੇ।
ਕਿੰਨਾ ਕੁ ਬਣਿਆ ਹੈ?
ਹਾਂ, ਮੈਂ ਕਦੇ ਖਾਧਾ ਤੁਹਾਡੇ ਹੱਥ ਦਾ ਘਿਓ?
ਖਾਧਾ ਹੀ ਹੋਣਾ।
ਖਾਧਾ ਹੀ ਹੋਣਾ।
ਬਣਾਉਂਦੇ ਹੁੰਦੇ ਸੀ, ਹੁਣ ਤਾਂ ਪਹਿਲੀ ਵਾਰੀ ਬਣਾਉਣ ਲੱਗੀ ਹਾਂ।
ਅੱਛਾ। ਹਾਂਜੀ, ਅੱਜ ਵੀ ਸਾਡਾ ਕੰਮ ਰਹਿ ਗਿਆ ਅਧੂਰਾ ਹੀ, ਅੱਜ ਵੀ ਨਹੀਂ ਲਾਇਆ ਅਸੀਂ ਕੰਮ। ਮੰਮੀ ਜ਼ਿਆਦਾ ਬਿਮਾਰ ਹੋ ਗਈ ਸੀ ਇਸ ਕਰਕੇ। ਤੇ ਇੱਥੇ ਵੀ ਸਾਰਾ ਸਮਾਨ ਖਿਲਰਿਆ ਪਿਆ, ਆਲੂ ਵੀ ਅਸੀਂ ਉਬਾਲਤੇ ਸੀਗੇ, ਉਹਦਾ ਵੀ ਕੋਈ ਹੋਇਆ ਨਹੀਂ। ਆਹ ਦੇਖੋ, ਇੱਥੇ ਸਾਰਾ ਸਮਾਨ ਖਿਲਰਿਆ ਪਿਆ। ਚਲੋ ਵਾਹਿਗੁਰੂ ਹੁਣ ਮਿਹਰ ਕਰੇ, ਕੱਲ੍ਹ ਤੋਂ ਫਿਰ ਲਾਵਾਂਗੇ ਆਪਾਂ।
ਹਾਂਜੀ, ਹੁਣ ਇੱਥੇ ਆਪਣਾ ਮੱਖਣ ਬਣਦਾ ਪਿਆ। ਦਿਖਾਓ, ਦਿਖਾਓ। ਤੇ ਮੱਖਣ ਬਣਦਾ ਪਿਆ। ਪਹਿਲੇ ਤਾਂ ਇਹਦਾ ਮੱਖਣ ਬਣੂਗਾ, ਉਸ ਤੋਂ ਬਾਅਦ ਮੰਮੀ ਘਿਓ ਬਣਾ ਦੇਣਗੇ। ਠੀਕ ਹੈ ਵੀਰੇ, ਸੁਣਦਾ ਪਿਆ? ਹਾਂ, ਵੀਰੇ ਬੋਲਦਾ ਮੈਂ ਤਾਂ ਮੱਖਣ ਖਾਣਾ ਪਸੰਦ ਆ। ਮੈਂ ਕਿਹਾ ਇਹਨੇ ਤਾਂ ਘਿਓ ਬਣ ਜੂਗਾ। ਆਪ ਮੰਮੀ ਬੋਲਦੇ ਪਏ ਸੀ ਵੀ ਥੋੜ੍ਹਾ ਜਿਹਾ ਮੱਖਣ ਮੇਰੇ ਵਾਸਤੇ ਕੱਢ ਕੇ ਰੱਖਣਗੇ।
ਆ ਗੋਲੀਆਂ ਦਾ ਭੰਡਾਰ, ਇੰਨੀਆਂ ਗੋਲੀਆਂ ਖਾਂਦੀ ਐ ਇਹ। ਅੱਜ ਲੈ ਕੇ ਆਂਦੇ ਜਿਹੜੀ ਉਹ ਨੇ, ਜਿਹੜੀਆਂ ਅੱਜ ਲਿਆਂਦੀਆਂ ਨੇ ਉਹ ਨੇ। ਹਾਂ। ਦਵਾਈਆਂ ਦੀ ਜ਼ਿੰਦਗੀ ਚੱਲ ਪਈ, ਹੁਣ ਔਖਾ ਹੋ ਗਿਆ ਸਿਸਟਮ ਬਹੁਤ।
ਜਿਤਨੀ ਦਵਾਈਆਂ ਤੋਂ ਚੱਲਦੀ ਸੀ, ਉਤਨੀਆਂ ਨੇੜੇ ਆ ਗਈਆਂ।
ਹੋਰ ਕਿਆ, ਦਵਾਈਆਂ ਕਿੰਨੀਆਂ ਪਈਆਂ ਨੇ, ਘੱਟ ਤੋਂ ਘੱਟ ਮੈਂ ਤਾਂ 10 ਗੋਲੀਆਂ ਤਾਂ ਲੈਣੀਆਂ ਹੋਣੀਆਂ ਹੁਣ।
ਆ ਵੇਖੀ ਕਿੱਡੀ ਵੱਡੀ ਤੇ ਕਾਲੇ ਰੰਗ ਦੀ ਗੋਲੀ ਹੈਗੀ। ਵੇਖੋ ਕਿੱਡੀ ਵੱਡੀ ਹੈ ਤੇ ਕਿੰਨੀ ਕਾਲੇ ਰੰਗ ਦੀ ਹੈਗੀ ਹੈ। ਕਿਸ ਚੀਜ਼ ਦੀ ਹੋਵੇਗੀ?
ਕਿਸ ਚੀਜ਼ ਦੀ ਹੋਣੀ? ਤੇਰੇ ਦਿਮਾਗ ਦੀ ਹੈ, ਜਿਹੜਾ ਜ਼ਿਆਦਾ ਚੱਲਣ ਲੱਗ ਗਿਆ ਕੁਛ ਹੁਣ। ਇਹ ਸਾਰੀ ਸਾਰੀ ਰਾਤ ਸੌਂਦੀ ਨਹੀਂ, ਸਾਰੀ ਸਾਰੀ ਰਾਤ।
ਟੌਫੀ ਤਰ੍ਹਾਂ ਆ ਟੌਫੀ ਹੈ।
ਇਹਨੂੰ ਕੁਛ ਸਮਝਾਓ ਕਮੈਂਟ ਕਰਕੇ, ਕੁਛ ਨਾ ਕੁਛ ਕਹੋ ਸ਼ਾਇਦ। ਮੇਰੀ ਗੱਲ ਸੁਣ ਇੱਕ ਮਿੰਟ, ਮੈਂ ਗੱਲ ਕੀ ਕਹੀ ਜਾਂਦਾ। ਮੈਂ ਇਹਨਾਂ ਨੂੰ ਕਹਿੰਦਾ ਪਿਆ ਸਾਰਿਆਂ ਨੂੰ, ਵੀਰਾਂ ਭੈਣਾਂ ਨੂੰ, ਵੀ ਇਹਨੂੰ ਕਮੈਂਟ ਕਰਕੇ ਥੋੜ੍ਹਾ ਸਮਝਾਓ। ਇਹ ਬਹੁਤ ਜ਼ਿਆਦਾ ਡਿਪਰੈਸ਼ਨ 'ਚ ਰਹਿੰਦੀ ਹੈ, ਇੰਨਾ ਜ਼ਿਆਦਾ ਲੈਂਦੀ ਹੈ ਨਾ, ਸਾਰੀ ਸਾਰੀ ਰਾਤ ਸੌਂਦੀ ਨਹੀਂ। ਠੀਕ ਹੈ, ਤੇ ਦਿਮਾਗ ਕਹਿੰਦਾ ਫੇਲ ਹੋਣ ਵਾਲਾ ਹੋਈ ਜਾਂਦਾ ਜਮਾਂ ਬਿਲਕੁਲ, ਪਰ ਇਹ ਮੇਰੀ ਗੱਲ ਸਮਝ ਨਹੀਂ ਰਹੀ ਹੁਣ ਬਿਲਕੁਲ ਵੀ। ਤੁਸੀਂ ਸਮਝਾਓ ਇਹਨੂੰ ਕਮੈਂਟ ਕਰਕੇ, ਸ਼ਾਇਦ ਕੀ ਪਤਾ ਤੁਹਾਡੀ ਗੱਲ ਵੀ ਖਾਨੇ 'ਚ ਪੈ ਜਾਂਦੇ। ਹੈ ਜੀ, ਜ਼ਿੰਦਗੀ ਔਖੀ ਹੁੰਦੀ ਜਾਂਦੀ ਹੈ। ਠੀਕ ਹੈ, ਇੱਧਰ ਦੇਖ, ਤੈਨੂੰ ਸਮਝਾਣਗੇ ਹੁਣ, ਫਿਰ ਸਮਝੀਂ ਤੂੰ। ਹਾਂ, ਮੈਂ ਮੱਥਾ ਮਾਰੀ ਨਾ, ਮੇਰੀ ਗੱਲ ਤਾਂ ਸਮਝਦੀ ਨਹੀਂ ਇਹ। ਹਾਂ।
ਚਲ ਠੀਕ ਹੈ।
ਠੀਕ ਹੈ। ਹਾਂਜੀ, ਅਸੀਂ ਹੁਣ ਇਸ ਵਲੌਗ ਨੂੰ ਐਂਡ ਕਰਦੇ ਹਾਂ। ਐਂਡ ਕੀ ਕਰਦੇ ਹਾਂ, ਸਾਡੇ ਤੋਂ ਅੱਜ ਬਣਿਆ ਹੀ ਨਹੀਂ ਚੰਗੀ ਤਰ੍ਹਾਂ ਜੀ।
ਅੱਜ ਬਿਲਕੁਲ ਹੀ ਸਹੀ ਬਣਾ ਨਹੀਂ ਹੈਗਾ।
ਤੇ ਸਮਾਨ ਵੀ ਸਾਡਾ ਸਾਰਾ ਖਰਾਬ ਹੋ ਗਿਆ। ਸਵੇਰੇ ਉੱਠੀ ਸੀ ਤਾਂ ਕਹਿੰਦੀ ਸੀ ਵੀ ਹਾਂ, ਮੈਨੂੰ ਥੋੜ੍ਹੀ ਨੀਂਦ ਆਉਂਦੀ ਹੈ, ਕਿਉਂ ਰਾਤ ਦਵਾਈ ਲਈ ਡਿਪਰੈਸ਼ਨ ਦੀ, ਤਾਂ ਉਸ ਕਾਰਨ। ਤੇ ਮੈਨੂੰ ਐਂ ਸੀ ਮੈਂ ਚੱਲ ਕੰਮ ਕਰਾ ਦੂਗੀ, ਸਹੀ ਹੈ। ਮੈਂ ਸਮਾਨ ਸਮੂਨ ਵੀ ਲਿਆਇਆ ਜਾ ਕੇ, ਇਹਨੇ ਆਲੂ ਵੀ ਰੱਖ ਤੇ, ਉਸ ਤੋਂ ਬਾਅਦ ਚੱਕਰ ਆਣੇ ਸ਼ੁਰੂ ਹੋ ਗਏ ਬਸ। ਤੇ ਸਾਡਾ ਸਾਰਾ ਸਮਾਨ ਅੱਜ ਖਰਾਬ ਹੋ ਗਿਆ।
ਖਰਾਬ ਹੋ ਗਿਆ।
ਲੱਗਿਆ ਨਹੀਂ ਤੇ ਨਾ ਹੀ ਸਾਡਾ
ਵਲੌਗ ਚੱਲ ਰਹੇ ਨੇ। ਚੱਲ ਵੀ ਨਹੀਂ ਰਹੇ ਵਲੌਗ। ਹਾਂ।
ਵਲੌਗ ਤਾਂ ਕੀ ਚੱਲਣਗੇ, ਆਪਾਂ ਆਪ ਹੀ ਨਹੀਂ ਚੱਲ ਰਹੇ, ਆਪ ਹੀ ਆਪਾਂ ਹੋਏ ਪਏ ਆ ਸਿਸਟਮ।
ਨਹੀਂ, ਫਿਰ ਵੀ ਵੇਖਿਆ ਕਰੋ ਯਾਰ ਸਾਰੇ ਜਣੇ।
ਹਾਂ, ਤੇ ਚਲੋ, ਕੱਲ੍ਹ ਨੂੰ ਫਿਰ ਕੋਸ਼ਿਸ਼ ਕਰਾਂਗੇ।
ਐਂ ਨਾ ਕਰੋ।
ਅੱਜ ਵਲੌਗ ਜ਼ਿਆਦਾ ਨਹੀਂ ਬਣਿਆ, ਥੋੜ੍ਹਾ ਘੱਟ ਹੀ ਬਣਿਆ। ਤੇ ਬਾਕੀ ਤੁਸੀਂ ਸਪੋਰਟ ਵੀ ਕਰੋ ਸਾਨੂੰ, ਬਣਾਉਂਦੇ ਆ ਕੱਲ੍ਹ ਨੂੰ ਹੋਰ ਨਵਾਂ ਕੀ ਬਣਦਾ ਦੇਖਦੇ ਆ। ਕੱਲ੍ਹ ਸਵੇਰ ਹੋਊਗੀ ਤਾਂ ਪਤਾ ਲੱਗੂਗਾ।
ਤੁਹਾਨੂੰ ਸਾਰਾ ਹੀ ਪਤਾ ਹੈਗਾ, ਕੁਛ ਲੁੱਕਾ ਤਾਂ ਹੈ ਨਹੀਂ ਤੁਹਾਡੇ ਤੋਂ।
ਹਾਂ, ਤੇ ਸਾਡਾ ਮੂਡ ਹੀ ਆਇਆ ਪੂਰਾ। ਚਲੋ, ਤੇ ਅਸੀਂ ਹੁਣ ਇਸ ਵਲੌਗ ਨੂੰ ਕਰਦੇ ਆਂ ਐਂਡ। ਜੇ ਤੁਹਾਨੂੰ ਜਿਵੇਂ ਦਾ ਵੀ ਇਹ ਪਸੰਦ ਆਇਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਜੇ। ਮਿਲਦੇ ਆ ਕੱਲ੍ਹ ਦੇ ਵਲੌਗ 'ਚ, ਕੱਲ੍ਹ ਦੇ ਵਲੌਗ 'ਚ ਮਿਲਦੇ ਆ। ਬਾਏ।